ਕਿਵੇਂ ਆਵਾਜ਼ ਬੂਝ ਬਿਠਾਈ ਬੈਠੇ?
ਇਹ ਇਲੈਕਸ਼ਨ ਹੈ।
ਮਾਨ ਸਾਹਿਬ ਦਾ ਤਾਂ ਬਹਿੰਦਾ ਨਹੀਂ ਗਲਾ, ਤੁਹਾਡਾ ਕਿਵੇਂ ਬੈਠ ਗਿਆ?
ਹਾਂਜੀ।
ਮਾਨ ਸਾਹਿਬ ਦਾ ਗਲਾ ਤਾਂ ਬਹਿੰਦਾ ਨਹੀਂ, ਤੁਹਾਡਾ
ਕਿਹਦਾ?
ਮਾਨ ਸਾਹਿਬ
ਦਾ ਜੀ। ਉਹ ਜੋ ਹਰਕਤਾਂ ਕਰਦਾ, ਮੈਂ ਕਰ ਨਹੀਂ ਸਕਦਾ।
ਚਲੋ ਜੀ।
ਚਲੋ ਸ਼ੁਰੂ ਕਰੋ ਬਾਈ ਜੀ। ਹਾਂਜੀ ਸਿੱਧੂ ਸਾਹਿਬ, ਅੱਜ ਮੁੱਖ ਦਫ਼ਤਰ ਖੋਲ੍ਹਿਆ ਗਿਆ।
ਇੱਕ ਮਿੰਟ, ਪਹਿਲਾਂ ਮੈਂ ਬੋਲਣਾ, ਫਿਰ ਤੁਸੀਂ ਕੁਐਸਚਨ ਪੁੱਛ ਲਿਓ। ਸੋ ਤੁਹਾਡਾ ਸਾਰਿਆਂ ਦਾ ਬੜਾ ਸਵਾਗਤ ਹੈ। ਸੋ ਮੈਂ ਤੁਹਾਡੇ ਨਾਲ ਚੰਦ ਗੱਲਾਂ ਕਰਨਾ ਚਾਹੁੰਦਾ, ਸ਼ੇਅਰ ਕਰਨਾ ਚਾਹੁੰਦਾ ਕਿ ਅੱਜ ਅਸੀਂ ਬਠਿੰਡਾ ਪਾਰਲੀਮੈਂਟ ਜੋ ਲੜਨ ਜਾ ਰਹੇ ਹਾਂ ਤੇ ਮੈਨੂੰ ਕਾਂਗਰਸ ਨੇ ਬਤੌਰ ਉਮੀਦਵਾਰ ਬਣਾ ਕੇ ਇੱਥੇ ਇਲੈਕਸ਼ਨ ਲੜਨ ਦਾ ਹੁਕਮ ਕੀਤਾ ਹੈ।
ਇੱਕ ਮਿੰਟ, ਕੈਮਰੇ
ਸੋ ਅੱਜ ਅਸੀਂ ਆਗਾਜ਼ ਕੀਤਾ ਆਪਦੇ ਅਫੀਸ਼ੀਅਲ ਤੌਰ ਤੇ ਇਲੈਕਸ਼ਨ ਕੈਂਪੇਨ ਦਾ ਤੇ ਸ਼ੁਰੂਆਤ ਕੀਤੀ ਹੈ ਕਿ ਜਿਹੜੇ ਬਠਿੰਡੇ ਦੇ ਵਿੱਚ ਅਸੀਂ ਮੁੱਖ ਚੋਣ ਦਫ਼ਤਰ, ਮੇਨ ਜਿਹੜਾ ਸਾਡਾ ਇਲੈਕਸ਼ਨ ਦਾ ਦਫ਼ਤਰ ਹੈ, ਉਹਦਾ ਅੱਜ ਅਸੀਂ ਉਦਘਾਟਨ ਕੀਤਾ ਹੈ। ਸੋ ਲੋਕਾਂ 'ਚ ਤੇ ਖਾਸ ਕਰਕੇ ਕਾਂਗਰਸ ਦੇ ਵਰਕਰਾਂ 'ਚ ਬਹੁਤ ਉਤਸ਼ਾਹ ਹੈ। ਅੱਜ ਵੀ ਇਸ ਇਨੌਗਰੇਸ਼ਨ ਤੇ, ਦਫ਼ਤਰ ਖੋਲ੍ਹਣ ਤੇ ਬਹੁਤ ਵੱਡੀ ਗਿਣਤੀ ਨਾਲ ਸਾਰੇ ਹੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ ਪਹੁੰਚੇ ਨੇ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਤੇ ਹੁਣ ਇੱਥੋਂ ਹੀ ਸਾਰੇ ਕੈਂਪੇਨ ਦਾ ਜੋ ਸਿਸਟਮ ਹੈ, ਜੋ ਪ੍ਰੋਗਰਾਮ ਹੈ, ਇਸ ਚੋਣ ਦਫ਼ਤਰ ਤੋਂ ਚੱਲੇਗਾ, ਕਿਉਂਕਿ ਦਫ਼ਤਰ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੁੰਦਾ ਹੈ, ਮੈਨੇਜਮੈਂਟ ਇਲੈਕਸ਼ਨ ਦੀ ਇੱਕ ਬਹੁਤ ਵੱਡਾ ਹਿੱਸਾ ਹੁੰਦਾ ਹੈ। ਸੋ ਜੋ ਇਲੈਕਸ਼ਨ ਦੀ ਮੈਨੇਜਮੈਂਟ ਹੈ, ਉਹ ਮੁੱਖ ਚੋਣ ਦਫ਼ਤਰ ਤੋਂ ਚੱਲਣੀ ਹੈ। ਅਸੀਂ ਇੱਥੇ ਸੀਨੀਅਰ ਕਾਂਗਰਸ ਲੀਡਰਸ ਦੀ ਡਿਊਟੀ ਲਗਾ ਦਿੱਤੀ ਹੈ ਤੇ ਉਹ ਆਪਦੀ ਪਲੈਨਿੰਗ ਵੱਖ-ਵੱਖ 9 ਦੇ 9 ਹਲਕਿਆਂ ਦੀ ਇੱਥੋਂ ਪਲੈਨਿੰਗ ਹੋ ਕੇ ਰੋਜ਼ ਦੀ ਉਹ ਹਲਕਿਆਂ 'ਚ ਜਾਇਆ ਕਰੇਗੀ ਤੇ ਸ਼ਾਮ ਤੱਕ ਸਾਨੂੰ ਇੱਥੇ ਫੀਡਬੈਕ ਮਿਲ ਕੇ ਅਸੀਂ ਜੋ ਵੀ ਉਹਦੇ 'ਚ ਅੱਗੇ ਐਕਸ਼ਨ ਕਰਨਾ ਹੋਊਗਾ, ਉਹ ਅਸੀਂ ਸਮੇਂ-ਸਮੇਂ ਸਿਰ ਕਰਦੇ ਰਹਾਂਗੇ। ਸੋ ਇਸ ਤੋਂ ਬਾਅਦ ਅਸੀਂ ਜਾਣਾ ਹੈ ਡੀਸੀ ਦਫ਼ਤਰ, ਜਿੱਥੇ ਕਿ ਅੱਜ 12:30 ਤੇ 1 ਦੇ ਵਿੱਚ ਵਿੱਚ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਨੇ। ਉਹ ਫਾਈਲ ਕਰਨ ਤੋਂ ਬਾਅਦ ਅਸੀਂ ਸ਼੍ਰੀ ਦਮਦਮਾ ਸਾਹਿਬ, ਤਖਤ ਸਾਹਿਬ ਤੇ ਸਾਰਿਆਂ ਨੂੰ ਨਾਲ ਲੈ ਕੇ ਮੱਥਾ ਟੇਕਣਾ ਹੈ, ਨਤਮਸਤਕ ਹੋ ਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਹੈ, ਚੜ੍ਹਦੀ ਕਲਾ ਦੀ ਅਰਦਾਸ ਕਰਨੀ ਹੈ ਕਿ ਸਾਨੂੰ ਬਲ ਦੇਵੇ ਕਿ ਅਸੀਂ ਵਧੀਆ ਤਰੀਕੇ ਨਾਲ ਇਲੈਕਸ਼ਨ ਲੜ ਕੇ ਸਾਨੂੰ ਕਾਮਯਾਬੀ ਮਿਲੇ, ਤਾਂ ਕਿ ਬਠਿੰਡਾ ਪਾਰਲੀਮੈਂਟ ਦੇ ਹਲਕੇ ਦੇ ਲੋਕਾਂ ਦੀ, ਪੰਜਾਬ ਦੀ ਮੈਂ ਬਤੌਰ ਐਮਪੀ ਬਣ ਕੇ ਸੇਵਾ ਕਰ ਸਕਾਂ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ।
ਨੋਮੀਨੇਸ਼ਨ ਫਾਈਲ ਕਰਨ ਦੇ ਲਈ ਪਾਰਟੀ ਦੀ ਲੀਡਰਸ਼ਿਪ ਕੌਣ ਆ ਰਹੀ ਹੈ? ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਸੀ।
ਕੀ ਜੀ?
ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਰਹੇ ਸੀ ਕਿ ਉਹ ਪਹੁੰਚ ਰਹੇ ਨੇ।
ਕੌਣ ਕੌਣ ਆ ਰਹੇ ਨੇ?
ਦੇਖੋ, ਹਾਂ।
ਨੋਮੀਨੇਸ਼ਨ ਤੇ?
ਰਾਜਾ ਵੜਿੰਗ ਜੋ ਸਾਡੇ ਪ੍ਰਧਾਨ ਨੇ, ਉਹ ਆ ਰਹੇ ਨੇ।
ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਇਸ ਕਰਕੇ ਨਹੀਂ ਆ ਸਕ ਰਹੇ ਕਿਉਂਕਿ ਉਹਨਾਂ ਨੇ ਅੱਜ ਗੁਰਦਾਸਪੁਰ ਤੇ ਜਲੰਧਰ ਕਾਗਜ਼ ਭਰਨੇ ਨੇ ਤੇ ਤੁਹਾਨੂੰ ਪਤਾ ਹੈ ਕਾਗਜ਼ ਭਰਨ ਦਾ ਟਾਈਮ ਉਹੀ ਹੁੰਦਾ ਹੈ। ਸੋ ਸਾਰੇ, ਕਿਉਂਕਿ ਹੁਣ ਦਿਨ ਅੱਜ ਇੱਕ ਹੈਗਾ ਜਿਹਨੇ ਤਿੰਨ ਚਾਰ ਕਾਂਗਰਸ ਉਮੀਦਵਾਰਾਂ ਨੇ ਕਾਗਜ਼ ਭਰਨੇ ਨੇ। ਸੋ ਜਾਂ ਤਾਂ ਪ੍ਰਤਾਪ ਤੇ ਦੋਨੋਂ ਇਕੱਠੇ ਆ ਜਾਂਦੇ ਜੇ ਅੱਜ ਕਿਸੇ ਹੋਰ ਨੇ ਨਹੀਂ ਭਰਨੇ ਸੀ। ਜੇ ਅੱਜ ਹੋਰਾਂ ਨੇ ਵੀ, ਸੁੱਖੀ ਰੰਧਾਵਾ ਜੀ ਨੇ ਭਰਨੇ ਹੈ, ਚੰਨੀ ਸਾਹਿਬ ਨੇ ਭਰਨੇ ਹੈ, ਹੁਸ਼ਿਆਰਪੁਰ ਭਰੇ ਜਾ ਰਹੇ ਨੇ, ਬਠਿੰਡੇ ਭਰੇ ਜਾ ਰਹੇ ਨੇ। ਸੋ ਪ੍ਰਤਾਪ ਜੀ ਨੇ ਤੇ ਰਾਜਾ ਜੀ ਨੇ ਆਪਦਾ ਮੇਰੇ ਖਿਆਲ ਡਿਊਟੀ ਵੰਡ ਲਈ ਹੈ। ਰਾਜਾ ਜੀ ਮੇਰੇ ਕੋਲ ਆ ਰਹੇ ਨੇ, ਪ੍ਰਤਾਪ ਮੇਰੇ ਖਿਆਲ ਗੁਰਦਾਸਪੁਰ ਤੇ ਜਲੰਧਰ ਜਾ ਰਹੇ ਨੇ।
ਸਿੱਧੂ ਸਾਹਿਬ, ਜਿਸ ਤਰ੍ਹਾਂ 15 ਸਾਲਾਂ ਤੋਂ ਲਗਾਤਾਰ ਹਰਸਿਮਰਤ ਕੌਰ ਬਾਦਲ ਇੱਥੋਂ ਜਿੱਤਦੇ ਆ ਰਹੇ ਹੈਗੇ ਆ, ਐਮਪੀ ਬਣ ਰਹੇ ਹੈਗੇ, ਚੌਥੀ ਵਾਰੀ ਫਿਰ ਚੋਣ ਮੈਦਾਨ 'ਚ ਹੈਗੇ ਆ, ਤੇ ਤੁਹਾਨੂੰ ਕੀ ਲੱਗਦਾ ਹੁਣ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸਿੱਖਤ ਦਿਓਗੇ, ਹਰਾਉ ਪਾਓਗੇ ਕਿ ਉਹ ਤੁਹਾਨੂੰ ਕਹੀ ਜੀ, ਉਹ ਤੁਹਾਨੂੰ ਕਹੀ, ਉਹ ਗਏ ਜੀ।
ਇੱਕ ਜਣਾ। ਉਹ ਤਾਂ ਗਈ। ਉਹ ਤਾਂ ਗਈ। ਹਾਂ, ਉਹ ਤਾਂ ਗਈ।
ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਵੀ ਤੁਸੀਂ ਗਏ, ਉਹ ਤੁਸੀਂ ਹੁਣ
ਚਲੋ ਪਤਾ ਲੱਗ ਜੂ ਫਿਰ।
ਸਿੱਧੂ ਸਾਹਿਬ, ਲਗਾਤਾਰ ਜੇ ਅਕਾਲੀ ਦਲ ਦੀ ਗੱਲ ਕਰੀਏ, ਭਾਜਪਾ ਤੋਂ ਜਿਹੜੇ ਘਰ ਵਾਪਸੀ ਹੋ ਰਹੀ ਹੈ ਅਕਾਲੀ ਦਲ ਦੇ ਵਿੱਚ, ਕੁਝ ਚਰਚਾਵਾਂ ਹੋਰ ਵੀ ਗਰਮ ਨੇ। ਤੁਹਾਨੂੰ ਲੱਗਦਾ ਵੀ ਇਸ ਚੀਜ਼ ਨਾਲ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈ ਕੰਪੀਟੀਸ਼ਨ ਦੇ ਪਾਉਣਗੇ?
ਮੈਂ ਸਮਝਿਆ ਨਹੀਂ।
ਜਿਸ ਤਰ੍ਹਾਂ ਹੁਣ ਰਵੀ ਇੰਦਰ ਤੁਹਾਡੇ ਬਰਾਬਰ ਉੱਥੇ ਇਲੈਕਸ਼ਨ ਲੜੇ ਸੀ ਤਲਵੰਡੀ ਸਾਬੋ ਤੋਂ, ਰਵੀਪ੍ਰੀਤ।
ਰਵੀਪ੍ਰੀਤ, ਹਾਂ, ਹਾਂ।
ਹਾਂਜੀ, ਉਹ ਅਕਾਲੀ ਦਲ ਚ ਵਾਪਸ ਗਏ ਹੈ। ਆਪਣੇ ਇੱਕ ਹੋਰ ਲੀਡਰ ਨੇ ਭਾਜਪਾ ਦੇ, ਉਹਨਾਂ ਦੀ ਵਾਪਸੀ ਦੀ ਗੱਲ ਚੱਲ ਰਹੀ ਹੈ।
ਚੱਲ ਰਹੀ ਹੈ ਨਾ, ਜਦੋਂ ਹੋਊਗੀ ਉਦੋਂ ਗੱਲ ਕਰਿਓ। ਜਿੱਥੇ ਤੱਕ ਰਵੀਪ੍ਰੀਤ ਦੀ ਗੱਲ ਹੈ, ਦੇਖੋ ਉਹਦੀ ਬਿਕਰਮ ਮਜੀਠੀਆ ਨਾਲ ਦੋਸਤੀ ਸੀ। ਉਹ ਤਾਂ ਜਿਵੇਂ ਕਹਿੰਦਾ ਹੈ ਨਾ, ਉਹ ਸਿਰਫ ਐਡਹੌਕ ਗਿਆ ਹੋਇਆ ਸੀ, ਆਪਣਾ ਇੰਟਰਨਸ਼ਿਪ ਕਰਨ ਗਿਆ ਹੋਇਆ ਸੀ ਭਾਜਪਾ 'ਚ। ਦਿਲ ਉਹਦਾ ਅਕਾਲੀ ਦਲ 'ਚ ਸੀ ਤੇ ਅਕਾਲੀ ਦਲ ਨੂੰ ਉੱਥੇ ਕੋਈ ਹਲਕਾ ਇੰਚਾਰਜ ਮਿਲ ਨਹੀਂ ਰਿਹਾ ਸੀ। ਸੋ ਉਹਨਾਂ ਨੇ ਇੱਕ ਕੰਪਰੋਮਾਈਜ਼ਡ ਹਲਕਾ ਇੰਚਾਰਜ ਰਵੀਪ੍ਰੀਤ ਦੇ ਰੂਪ ਦੇ ਵਿੱਚ ਤਲਵੰਡੀ ਸਾਬੋ 'ਚ ਲੈ ਕੇ ਆਏ।
ਜੀ ਜੁਆਇਨ ਕੀਤਾ, ਉਹਦੇ ਇੱਕ ਸਵਾਲ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਸੀ, ਉਹ ਤੁਹਾਡੇ ਬਾਰੇ ਗੱਲ ਹੋਈ, ਉਹ ਕਹਿੰਦੇ ਵੀ ਮੈਂ ਨਹੀਂ ਪਾਰਟੀ ਚੋਂ ਕੱਢਿਆ ਜੀਤ ਮਹਿੰਦਰ ਸਿੰਘ ਸਿੱਧੂ ਨੂੰ, ਉਹ ਜਿਹੜੇ ਇੱਥੇ ਦੇ ਤਲਵੰਡੀ ਸਾਬੋ ਦੇ ਲੋਕ ਨੇ, ਵਰਕਰਾਂ ਨੇ ਕੱਢਿਆ ਉਹ, ਵੀ ਮੈਂ ਪਾਰਟੀ ਚੋਂ ਨਹੀਂ ਕੱਢਿਆ।
ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ। ਉਹ ਮੈਨੂੰ ਲੱਗਦਾ ਹੈ ਜਾਂ ਤਾਂ ਥੋੜਾ ਮੈਂਟਲੀ ਅਨਸਟੇਬਲ ਹੈ ਉਹ ਹੋ ਗਿਆ, ਕਿਉਂਕਿ ਉਹਦੀ ਘਰ ਵਾਲੀ ਹਾਰ ਰਹੀ ਹੈ, ਕਿਉਂਕਿ ਉਹਨੂੰ ਇਹੀ ਨਹੀਂ ਪਤਾ ਕਿ ਪਹਿਲੀ ਗੱਲ ਤਾਂ ਪਾਰਟੀ ਚੋਂ ਮੈਨੂੰ ਕੱਢਿਆ ਨਹੀਂ। ਤੇ ਅੱਜ ਤੱਕ ਮੈਨੂੰ ਤੁਸੀਂ ਦੱਸ ਦਿਓ, ਵਰਕਰ ਕਿਸੇ ਲੀਡਰ ਨੂੰ ਪਾਰਟੀ ਚੋਂ ਕੱਢਦੇ ਹੁੰਦੇ ਆ? ਇਹ ਪ੍ਰੈਰੋਗੇਟਿਵ ਹੁੰਦਾ ਹੈ ਪਾਰਟੀ ਦੇ ਪ੍ਰਧਾਨ ਦਾ। ਤੇ ਮੈਂ ਉਦਣ ਵੀ ਤੁਸੀਂ ਸਾਰੇ ਸੀ ਜਿੱਦਣ ਮੈਂ ਪਾਰਟੀ ਚੋਂ ਰਿਜ਼ਾਈਨ ਕੀਤਾ। ਇਹਨਾਂ ਨੂੰ ਇਹ ਇੱਕ ਹੁਣ ਸ਼ੌਕ ਲੱਗ ਰਿਹਾ ਹੈ ਤੇ ਉਹ ਵੀ 440 ਵੋਲਟ ਦਾ ਲੱਗਿਆ ਹੋਇਆ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿ ਜਿਹੜਾ ਸਾਡੀ ਪਾਰਟੀ ਨੂੰ ਛੱਡ ਕੇ ਗਿਆ ਸੀ ਅੱਜ ਉਹੀ ਸਾਡਾ ਮੁਕਾਬਲਾ ਕਰਕੇ ਸਾਨੂੰ ਹਰਾਉਣ ਤੇ ਲੱਗਿਆ ਹੋਇਆ ਹੈ ਤੇ ਇਹਨੇ ਜਿੱਤ ਜਾਣਾ ਹੈ। ਤੇ ਮੇਰਾ ਜਿਹੜਾ ਇੱਕ ਸਟੈਂਡ ਸੀਗਾ, ਉਹ ਮੇਰਾ ਸਟੈਂਡ ਪ੍ਰੂਵ ਹੋ ਜਾਣਾ ਹੈ ਕਿ ਅਕਾਲੀ ਦਲ ਪੰਜਾਬ 'ਚ ਬਿਲਕੁਲ ਖਤਮ ਹੋ ਚੁੱਕਿਆ।
ਸਿੱਧੂ ਸਾਹਿਬ, ਸੀਐਮ ਭਗਵੰਤ ਸਿੰਘ ਮਾਨ ਕਹਿੰਦੇ ਸਾਡੇ ਕੈਂਡੀਡੇਟ ਗੁਰਮੀਤ ਸਿੰਘ ਖੁੱਡੀਆਂ ਨੂੰ ਅਸੀਂ 2 ਲੱਖ ਵੋਟ ਤੋਂ ਜਿਤਾਵਾਂਗੇ, ਕੀ ਕਹਿਣਾ ਚਾਹੋਗੇ?
ਉਹ ਤਾਂ 10 ਲੱਖ ਵੀ ਕਹਿ ਸਕਦਾ। ਭਗਵੰਤ ਮਾਨ ਦੀ ਕੋਈ ਗੱਲ ਸੀਰੀਅਸਲੀ ਤੁਸੀਂ ਲੈਂਦੇ ਹੋ? ਤੁਸੀਂ ਜੋ ਉਹਨੇ ਇੱਥੇ ਬਠਿੰਡੇ 'ਚ ਗੁੱਲ ਖਿਲਾ ਕੇ ਗਿਆ, ਉਸ ਤੋਂ ਬਾਅਦ ਬੈਟਰ ਇਹੀ ਹੈ ਕਿ ਆਪਾਂ ਭਗਵੰਤ ਮਾਨ ਬਾਰੇ ਬਾਹਲੀਆਂ ਗੱਲਾਂ ਨਾ ਕਰਿਆ ਕਰੀਏ। ਉਹ ਤਾਂ ਤੀਰ ਕਮਾਨ ਚਲਾ ਕੇ ਪਤਾ ਨਹੀਂ ਕਿਹਨੂੰ ਮਾਰਨ ਤੇ ਲੱਗਿਆ ਪਿਆ। ਉਹ ਤਾਂ ਜੂੰ ਅੱਖ ਜਿਹੀ ਬੰਦ ਕਰਕੇ ਤੀਰ ਕਮਾਨ ਚਲਾ ਦਿੰਦਾ, ਉਹ ਪਤਾ ਨਹੀਂ ਕਿਹਦੇ ਮਾਰਨਾ ਚਾਹੁੰਦਾ ਉਹ ਤੀਰ। ਸੋ ਇਸ ਕਰਕੇ ਉਹਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ। ਗੱਲ ਮੁੱਦਿਆਂ ਦੀ ਕਰੀਏ, ਇਲੈਕਸ਼ਨ ਮੁੱਦਿਆਂ ਦਾ ਹੁੰਦਾ। ਮੈਂ 2 ਲੱਖ ਤੇ ਜਿੱਤ ਦੂੰ, ਮੈਂ 13-0 ਕਰ ਦੂੰ। ਜਦੋਂ 4 ਤਰੀਕ ਨੂੰ ਰਿਜ਼ਲਟ ਆ ਜਾਊਗਾ ਨਾ, ਸਾਰਾ ਕੁਝ ਸਾਹਮਣੇ ਆ ਜਾਊਗਾ, ਇਹ ਗੱਲਾਂ ਰਹਿ ਜਾਣੀਆਂ। ਕਾਂਗਰਸ ਪਾਰਟੀ ਬਠਿੰਡੇ ਚੋਂ ਸੀਟ ਜਿੱਤੇਗੀ ਤੇ ਬਹੁਤ ਅੱਛੀ ਪਰਫਾਰਮੈਂਸ, 13 ਦੀਆਂ 13 ਸੀਟਾਂ ਸਾਡੀ ਰਹੇਗੀ।
ਸਿੱਧੂ ਸਾਹਿਬ, ਪੰਜਾਬ 'ਚ ਜੋ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਚੋਣਾਂ ਵੇਲੇ 2 ਸਾਲ ਪਹਿਲਾਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਈ ਪੂਰਾ ਕੀਤਾ? ਅੱਜ ਲੋਕੀ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ, ਉਹੀ ਪਛਤਾਵਾ ਕਰ ਰਹੇ ਨੇ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਆਹ 2 ਸਾਲਾਂ ਦੇ ਵਿੱਚ ਪੰਜਾਬ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ 20 ਸਾਲ ਪਿੱਛੇ ਲੈਤਾ। ਕੋਈ ਇਹੋ ਜਿਹਾ ਵਰਗ ਨਹੀਂ ਜਿਹੜਾ ਖੁਸ਼ ਹੋਵੇ। ਸਾਰੇ ਸੜਕਾਂ ਤੇ ਉਤਰੇ ਹੋਏ ਨੇ, ਮੁਲਾਜ਼ਮ ਤਾਂ ਉਤਰੇ ਹੋਏ ਨੇ, ਕਿਸਾਨ ਤਾਂ ਉਤਰੇ ਹੋਏ ਨੇ। ਤੁਸੀਂ ਦੇਖੋ ਤਾਂ ਸਹੀ, ਕਹਿੰਦੇ ਸੀ ਅਸੀਂ ਟੈਂਕੀਆਂ ਤੋਂ ਲੋਕਾਂ ਨੂੰ ਉਤਾਰ ਕੇ ਦੁਬਾਰਾ ਮੌਕਾ ਨਹੀਂ ਦੇਵਾਂ, ਅੱਜ ਵੀ ਟੈਂਕੀਆਂ ਤੇ ਲੋਕੀ ਬੈਠੇ ਨੇ। ਕਹਿੰਦੇ ਅਸੀਂ ਚੁੰਨੀਆਂ ਨਹੀਂ ਰੋਲਣ ਦੇਵਾਂਗੇ, ਅਸੀਂ ਲੋਕਾਂ ਦੀਆਂ ਪੱਗਾਂ ਨਾ ਰੋਲਾਂਗੇ। ਤੇ ਤੁਸੀਂ ਆਪ ਦੇਖਦੇ ਹੋ, ਮੀਡੀਆ ਵਾਲੇ ਤੁਸੀਂ ਕਵਰ ਕਰ ਰਹੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ ਦੀਆਂ ਪੱਗਾਂ ਰੋਲੀਆਂ ਗਈਆਂ, ਸਾਡੀਆਂ ਧੀਆਂ ਦੀਆਂ, ਭੈਣਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ। ਸੋ ਇਸ ਕਰਕੇ ਗੱਲਾਂ ਕਰਨੀਆਂ ਤੇ ਸਰਕਾਰ, ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ।
ਤੁਸੀਂ ਪੱਗ ਦੀ ਗੱਲ
ਇੱਕ ਮਿੰਟ, ਇੱਕ ਮਿੰਟ। ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ ਹੁੰਦੀ। ਸਰਕਾਰ ਚੱਲਦੀ ਹੈ ਜਿਹੜਾ ਕਿ ਕੋਈ ਐਕਸਪੀਰੀਅੰਸ ਹੋਵੇ। ਸਰਕਾਰ ਚੱਲਦੀ ਹੈ ਜਦੋਂ ਤੁਹਾਨੂੰ ਪੰਜਾਬ, ਪੰਜਾਬੀਆਂ ਦਾ ਦਰਦ ਹੋਵੇ, ਕੋਈ ਰੋਡ ਮੈਪ ਹੋਵੇ। ਇਨਕਮ ਤਾਂ ਜ਼ੀਰੋ ਹੈ, 1 ਲੱਖ ਕਰੋੜ ਤੋਂ ਨੇੜੇ ਤਾਂ ਲੋਨ ਚੱਕ ਲਿਆ, ਤਨਖਾਹ ਤੁਸੀਂ ਦੇ ਨਹੀਂ ਸਕਦੇ, ਬਿਜਲੀ ਬੋਰਡ ਤੁਸੀਂ ਕੰਗਾਲ ਕਰਤਾ। ਸੋ ਹੁਣ ਕਿਹੜੇ ਪਾਸੇ ਨੂੰ ਪੰਜਾਬ ਜਾ ਰਿਹਾ ਹੈ, ਸੋਚਣ ਦੀ ਇੱਥੇ ਲੋੜ ਹੈ। ਆ ਜਿਹੜੇ ਵਨ ਲਾਈਨਰ ਨੇ ਨਾ, ਇਹਨਾਂ ਨੂੰ ਬੰਦ ਕਰਕੇ ਹੁਣ ਤੁਸੀਂ ਰਾਜ ਭਾਗ ਚ ਆ ਗਏ ਹੋ, ਤੁਸੀਂ ਜ਼ਿੰਮੇਵਾਰ ਬਣ ਗਏ ਹੋ ਤੇ ਪੰਜਾਬ ਦੀ ਤੁਹਾਡੇ ਤੇ ਆਸਾਂ ਨੇ।
ਤੇ ਉਹਨੂੰ ਪੂਰਾ ਕਰੋ, ਨਾ ਕਿ ਹਮੇਸ਼ਾ ਹੀ ਆਪੋਜੀਸ਼ਨ ਨੂੰ ਤੁਸੀਂ ਕ੍ਰਿਟਿਸਾਈਜ਼ ਕਰਦੇ ਰਹੋ।
ਕਾਂਗਰਸ ਕੀ ਏਜੰਡੇ ਲੈ ਕੇ ਪੰਜਾਬ ਦੇ
ਅਕਾਲੀ ਦਲ ਕਹਿ ਰਿਹਾ ਵੀ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਅਸੀਂ ਹੁਣ ਤੱਕ ਕੰਮ ਕੀਤੇ ਆ ਬਹੁਤ ਸਾਰੇ ਬਠਿੰਡਾ ਦੇ ਅੰਦਰ, ਤਾਂ ਤੁਸੀਂ ਵੀ ਪਹਿਲਾਂ ਉਹਨਾਂ ਕੰਮਾਂ ਨੂੰ ਪ੍ਰਚਾਰਦੇ ਰਹੇ ਹੋ, ਕਿਉਂਕਿ ਲਗਾਤਾਰ ਤੁਸੀਂ ਪਹਿਲਾਂ ਅਕਾਲੀ ਦਲ 'ਚ ਰਹੇ ਹੋ, ਹੁਣ ਉਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕਰੋਗੇ?
ਮੈਂ ਕੀ ਹੈਂਡਲ ਕਰਨਾ? ਲੋਕਾਂ ਨੇ ਮੈਨੂੰ ਵੋਟਾਂ ਪਾ ਦੇਣੀਆਂ, ਮੈਂ ਜਿੱਤ ਜਾਣਾ। ਇਸ 'ਚ ਹੈਂਡਲ ਨੂੰ ਕੀ ਕਰਨਾ? ਇਸ 'ਚ ਹੈਂਡਲ ਕੀ?
ਸਵਾਲ ਹੈ ਲੋਕਾਂ ਦੇ।
ਨਹੀਂ, ਨਹੀਂ।
ਲੋਕਾਂ ਦਾ ਸਵਾਲ ਹੈ ਵੀ ਪਹਿਲਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਚੰਗੇ ਕਹਿੰਦੇ ਰਹੇ ਹੋ ਜੀ।
ਮੇਰੀ ਸਟੇਟਮੈਂਟ ਕਦੇ ਦੇਖੀ ਤੁਸੀਂ, ਮੈਂ ਚੰਗਾ ਕਿਹਾ ਕਿਸੇ ਨੂੰ?
ਕਿਉਂਕਿ ਲਗਾਤਾਰ ਤਲਵੰਡੀ ਚੋਂ ਲੀਡ ਤੁਸੀਂ ਦਵਾਉਂਦੇ ਰਹੇ ਹੋ।
ਨਹੀਂ, ਨਹੀਂ। ਦਵਾਉਂਦਾ ਰਿਹਾ।
ਹਾਂਜੀ।
ਗੱਲ ਤੁਸੀਂ ਕੰਮਾਂ ਦੀ ਕੀਤੀ ਹੈ।
ਜੀ।
ਹੈਂਡਲਿੰਗ ਦੀ ਕੀਤੀ ਹੈ।
ਹਾਂਜੀ।
ਮੈਂ ਕੋਈ ਚੀਜ਼ ਹੈਂਡਲ ਨਹੀਂ ਕੀਤੀ।
ਜੀ।
ਠੀਕ ਹੈ ਨਾ? ਮੇਰੀ ਜੋ ਡਿਊਟੀ ਸੀ ਅਕਾਲੀ ਦਲ ਨਾਲੇ, ਹੁਣ ਛੱਡੋ ਅਕਾਲੀ ਦਲ ਦੀ ਗੱਲ, ਹੁਣ ਕਰੋ ਮੇਰੀ ਗੱਲ। ਠੀਕ ਹੈ ਨਾ? ਮੈਂ ਦੱਸਾਂ, don't live in the past.
ਜੀ।
ਤੁਹਾਡੀ ਕਈਆਂ ਦੀ ਆਦਤ ਹੈ, ਤੁਸੀਂ ਨਾ ਸੋਚੋ ਕਿ ਅੱਗੇ ਬਠਿੰਡੇ ਵਾਸਤੇ ਕੀ ਕਰਨਾ ਹੈ।
ਜੀਤ ਮਹਿੰਦਰ ਜੀ।
ਸਿੱਧੂ ਸਾਹਿਬ, ਲੋਕ ਸਭਾ ਚੋਣਾਂ ਦੇ ਸਿੱਧੂ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਪੂਰੀ ਲੋਕ ਸਭਾ ਚੋਣ ਨੂੰ ਕਿਵੇਂ ਦੇਖਦੇ ਹੋ?
ਇੱਕ ਜਣਾ।
ਇੱਕ ਪਾਸੇ ਲੇਡੀ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਖੜੀ ਹੋਈ ਹੈ ਤੇ ਉਹਨਾਂ ਦੇ ਨਾਲ ਬੀਜੇਪੀ ਵੱਲੋਂ ਵੀ ਹੈਗੀ ਹੈ ਤੇ ਖੁੱਡੀਆਂ ਸਾਹਿਬ ਨੇ, ਕਿਵੇਂ ਮੁਕਾਬਲਾ ਕਿਵੇਂ ਦੇਖਦੇ ਹੋ?
ਮੈਂ ਤਾਂ ਇਹ ਦੇਖਦਾ ਕਿ ਅਸੀਂ ਇੱਕ ਰੇਸ 'ਚ, ਅੱਜ ਦੀ ਘੜੀ ਮੈਂ ਰੇਸ 'ਚ ਸਭ ਤੋਂ ਅੱਗੇ ਹਾਂ ਤੇ ਜਿਹੜਾ ਰੇਸ ਜਿੱਤਦਾ ਹੁੰਦਾ ਹੈ ਨਾ, ਰੇਸ ਦਾ ਪਹਿਲਾ ਅਸੂਲ ਹੈ ਕਿ ਕਦੇ ਪਿੱਛੇ ਮੁੜ ਕੇ ਨਾ ਦੇਖੀਂ, ਤੇਰਾ ਟਾਈਮ ਵੀ ਵੇਸਟ ਹੋਊਗਾ, ਐਨਰਜੀ ਵੀ ਵੇਸਟ ਹੋਊਗੀ। ਇਸ ਕਰਕੇ ਮੈਂ ਪਿੱਛੇ ਮੁੜ ਕੇ ਹਾਲੇ ਤੱਕ ਇਹ ਨਹੀਂ ਦੇਖਿਆ ਕਿ ਦੂਜੇ ਤੇ ਕੌਣ ਹੈ, ਤੀਜੇ ਤੇ ਕੌਣ ਹੈ ਤੇ ਚੌਥੇ ਤੇ ਕੌਣ ਹੈ।
ਸਰ, ਜਿੱਤਣ ਤੋਂ ਬਾਅਦ ਬਠਿੰਡਾ ਵਾਸਤੇ ਕੀ ਸਪੈਸ਼ਲ ਕਰੋਗੇ ਅਗਲੇ 5 ਸਾਲ 'ਚ?
ਬਹੁਤ ਕੁਝ ਕਰਨਾ ਹੈ ਜੀ। ਇਕੱਲਾ ਬਠਿੰਡੇ ਸ਼ਹਿਰ ਵਾਸਤੇ ਨਹੀਂ, ਸਮੁੱਚੇ ਬਠਿੰਡੇ ਪਾਰਲੀਮੈਂਟ, ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਨੇ, ਮੁਕਤਸਰ, ਬਠਿੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ। ਰੋਡ ਮੈਪ ਬਣਾਇਆ ਹੋਇਆ ਹੈ, ਸਾਰਾ ਕੁਝ ਮੈਂ ਬਹੁਤ ਇੰਟੈਲੈਕਟ ਬੰਦਿਆਂ ਨਾਲ ਬੈਠ ਕੇ, ਸਮਾਂ ਲਾ ਕੇ ਇੱਕ ਰੋਡ ਮੈਪ ਬਣਾਇਆ ਹੈ ਕਿ ਕੀ ਕੁਝ ਮਾਨਸਾ ਜ਼ਿਲ੍ਹੇ ਦਾ ਕਰ ਸਕਦੇ ਹਾਂ, ਕੀ ਕੁਝ ਬਠਿੰਡੇ ਜ਼ਿਲ੍ਹੇ ਦਾ, ਤੇ ਜਿਹੜਾ ਇੱਕ ਹਲਕਾ ਲੰਬੀ ਹੈ, ਉਹ ਮੁਕਤਸਰ ਜ਼ਿਲ੍ਹੇ ਦਾ ਹੈਗਾ, ਉੱਥੇ ਕੀ ਕਰਨਾ ਹੈ, ਉਹ ਜਲਦੀ ਹੀ ਉਹ ਰੋਡ ਮੈਪ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ।
ਜੀਤ ਮਹਿੰਦਰ ਜੀ, ਪਹਿਲੀ ਵਾਰ ਹੈ ਕਿ ਕਾਂਗਰਸ ਲੀਡਰਸ਼ਿਪ ਪੂਰੀ ਇਕਜੁੱਟ ਹੋ ਕੇ ਤੁਹਾਡੇ ਨਾਲ ਤੁਰੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਤੁਹਾਨੂੰ ਮਾੜੀ ਲੱਗ ਰਹੀ ਹੈ?
ਨਹੀਂ, ਪਹਿਲਾਂ ਤਾਂ ਇਕਜੁੱਟ ਹੋ ਰਹੀ ਹੈ।
ਤੁਸੀਂ ਸਮਾ ਕੇ ਮੈਨੂੰ ਮੁਬਾਰਕਬਾਦ ਦਿਓ ਕਿ ਜੀਤ ਮਹਿੰਦਰ ਨੇ ਜਿਹੜੀ ਚੀਜ਼ ਲੋਕੀ ਕਹਿੰਦੇ ਸੀ, ਉਸ ਨੂੰ ਵਧੀਆ ਕਰਕੇ, ਅਸੰਭਵ ਨੂੰ ਸੰਭਵ ਕਰਕੇ ਤੇ ਅਸੀਂ ਸਾਰੇ ਤੁਰ ਪਏ ਹਾਂ। ਤੁਸੀਂ ਤਾਂ
ਨਹੀਂ, ਜਿੱਤਣ ਤੋਂ ਬਾਅਦ ਪਹਿਲਾ ਕੰਮ ਕੀ ਹੋਊਗਾ ਜੀ?
ਫਸਟ ਕੰਮ ਜਾ ਕੇ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੋ ਕੇ ਉਹਦਾ ਗੁਰੂ ਮਹਾਰਾਜ ਦਾ ਧੰਨਵਾਦ, ਉਸ ਤੋਂ ਬਾਅਦ ਲੋਕਾਂ ਦਾ ਧੰਨਵਾਦ।
ਉਹ ਤਾਂ ਹੋਣਾ ਹੀ ਹੈ।
ਲੋਕਾਂ ਦੇ ਵਿੱਚ ਜਦੋਂ ਵਿਚਰਦੇ ਹਾਂ ਤਾਂ ਇੱਕ ਸਵਾਲ ਬੜਾ ਹੁੰਦਾ ਹੈ ਕਿ ਲੀਡਰ ਜਿਹੜੇ ਨੇ ਉਹ ਡਿਪਲੋਮੈਟਿਕ ਹੋ ਜਾਂਦੇ ਨੇ, ਪਾਰਟੀ ਬਦਲ ਲੈਂਦੇ ਨੇ, ਤੇ ਫਿਰ ਅਸੀਂ ਵੀ ਡਿਪਲੋਮੈਟਿਕ ਹੋ ਗਏ ਹਾਂ, ਉੱਦਾਂ ਦੇ ਹੋ ਗਏ ਹਾਂ ਕਿ ਜਿੱਦਾਂ ਦੇ ਲੀਡਰ ਹੋ ਗਏ ਨੇ, ਯਾਨੀ ਕਿ ਉਹਨਾਂ ਸਟੈਂਡ ਨਹੀਂ ਉਹ ਕਰ ਪਾ ਰਹੇ ਹੈ ਕਿ ਅਸੀਂ ਕਿਹੜੀ ਪਾਰਟੀ ਦੇ ਨਾਲ ਜਾਣਾ ਹੈਗਾ ਜਾਂ ਕਿੱਥੇ ਜਾਣਾ। ਤੇ ਖਾਸ ਤੌਰ ਦੇ ਉੱਤੇ ਤੁਹਾਨੂੰ ਇਹ ਸਵਾਲ ਹੈ ਕਿ ਜਿੱਦਾਂ ਪਾਰਟੀ ਬਦਲਣ ਦੇ ਨਾਲ ਨੁਕਸਾਨ ਕਿਤੇ ਨਾ ਕਿਤੇ ਹੋ ਰਿਹਾ ਹੈ?
ਨਹੀਂ, ਬਿਲਕੁਲ ਹੀ ਨਹੀਂ। ਲੋਕੀ ਜੀਤ ਮਹਿੰਦਰ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਸ਼ਰਾਫਤ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਜ਼ਬਾਨ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਦਿਲਚਸਪੀ ਨਾਲ ਕੰਮ ਕਰਾਉਣ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਇਮਾਨਦਾਰੀ ਨੂੰ ਦੇਖ ਰਹੇ ਨੇ, ਜਿਹੜੀ ਕਿ ਮੈਨੂੰ ਵੋਟ ਪੈ ਰਹੀ ਹੈ।
ਸਿੱਧੂ ਸਾਹਿਬ, ਜੋ ਹੁਣ ਨਵੇਂ ਵਾਅਦੇ ਕਾਂਗਰਸ ਹਾਈ ਕਮਾਂਡ ਨੇ ਕੀਤੇ ਆ, ਲੋਕਾਂ ਨੇ ਆਪਣਾ ਚੁਣਾਵ ਮੈਨੀਫੈਸਟੋ ਬਣਾਇਆ, ਤੁਸੀਂ ਉਹਦੇ ਬਾਰੇ ਨਵੀਂ ਗੱਲ ਕਰੋ। ਤੁਸੀਂ ਨਵੀਂ ਗੱਲ ਕਰੋ, ਆਪਾਂ ਨਵੀਂ ਗੱਲ ਕਰਦੇ ਹਾਂ ਵੀ ਉਹਦੇ ਬਾਰੇ ਤੁਸੀਂ ਉਹਨੂੰ ਪੂਰੇ ਕਰਨ ਵਾਸਤੇ ਆਪਣੇ ਏਰੀਏ 'ਚ ਜੋ ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ, ਇਹ ਸਾਰਿਆਂ ਨੂੰ ਕਿਹਾ ਵੀ ਅਸੀਂ ਆਹ ਵਾਅਦੇ ਪੂਰੇ ਕਰ ਰਹੇ ਹਾਂ, ਲੇਡੀ ਨੂੰ 1 ਲੱਖ ਦੇ ਰਹੇ ਹਾਂ ਸਾਲ ਦਾ, ਹੋਰ ਵੀ ਵਾਅਦੇ ਕੀਤੇ ਆ।
ਹਾਂਜੀ। ਦੇਖੋ ਜੀ, ਜੋ ਮੈਨੀਫੈਸਟੋ ਕਾਂਗਰਸ ਨੇ ਦਿੱਲੀ ਵਿੱਚ ਤਿਆਰ ਕੀਤਾ ਹੈ, ਅਸੀਂ ਉਹ ਘਰ ਘਰ ਇੱਥੇ ਵੀ ਬਠਿੰਡੇ ਪਾਰਲੀਮੈਂਟ 'ਚ ਪਹੁੰਚਾ ਰਹੇ ਹਾਂ ਤੇ ਜੇ ਗੁਰੂ ਮਹਾਰਾਜ ਕਿਰਪਾ ਕਰੇਗਾ, ਅਸੀਂ ਸੀਟ ਜਿੱਤ ਕੇ ਦਿੱਲੀ ਜਾਂਦੇ ਹਾਂ ਤੇ ਅਸੀਂ ਅਸ਼ੋਰ ਕਰਾਂਗੇ ਕਿ ਸਾਡੀ ਲੀਡਰਸ਼ਿਪ ਜਿੰਨੇ ਵਾਅਦੇ ਕੀਤੇ ਨੇ, ਉਹਨਾਂ ਨੂੰ ਇੰਪਲੀਮੈਂਟ ਕਰਕੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਵੇ।
ਸਰ, ਰਾਹੁਲ ਗਾਂਧੀ
ਤੁਹਾਨੂੰ ਜਲਦੀ ਦੱਸਦੇ ਹਾਂ ਕਿ
ਸਿੱਧੂ ਸਾਹਿਬ, ਕਵਰਿੰਗ ਕੈਂਡੀਡੇਟ ਕਿਹੜਾ ਤੁਹਾਡਾ ਜੀ?
ਮੇਰਾ ਬੇਟਾ ਹੈ ਜੀ ਗੁਰਬਾਜ ਸਿੰਘ ਸਿੱਧੂ।
ਸਿੱਧੂ ਸਾਹਿਬ ਜੀ, ਸਿੱਧੂ ਸਾਹਿਬ ਜੀ ਦਾ ਵਿਜ਼ਨ ਕੀ ਹੈ ਆਪਣਾ? ਇੱਕ ਮਿੰਟ।
ਬੜਾ ਸਪੈਸ਼ਲ ਬੰਦਾ ਹੈ ਮਿਸਟਰ ਵਰਮਾ, ਇਹ ਕੁਐਸਚਨ ਪੁੱਛਿਆ।
ਮੈਂ ਕਿਹਾ ਵਿਜ਼ਨ ਆਪਣਾ ਦੱਸੋ ਕੀ ਹੈ ਜੀ?
ਮੈਂ ਤੁਹਾਨੂੰ ਦੱਸਦਾ ਨਾ ਕਿ ਇੱਕ ਅਸੀਂ ਰੋਡ ਮੈਪ ਤਿਆਰ ਕੀਤਾ ਹੈ।
ਉਹਦੇ ਵਿੱਚ ਕੀ ਕੁਛ ਹੈ ਉਹਦੇ ਵਿੱਚ?
ਉਹ ਤੁਹਾਨੂੰ ਬਹੁਤ ਜਲਦੀ ਫਿਰ ਇਕੱਠੇ ਹੋ ਜਾਵਾਂਗੇ। ਇਹ ਕਿਹੜਾ ਅਖੀਰ ਦੀ ਬਾਤ ਹੈ? ਇਹ ਤਾਂ ਹਲੇ ਦਫ਼ਤਰ ਦਾ ਉਦਘਾਟਨ ਹੋਇਆ, ਸ਼ੁਰੂਆਤ ਹੈ, ਹਲੇ ਤਾਂ ਕਈ ਵਾਰ ਇਕੱਠੇ ਹੋਵਾਂਗੇ।
ਤੁਸੀਂ ਫੀਲਡ ਦੇ ਵਿੱਚ ਇੱਕ ਦੂਜੇ ਦੇ ਸਾਹਮਣੇ ਹੋ, ਭਾਜਪਾ ਦੇ ਨਾਲ ਫੀਲਡ
ਸਾਹਮਣੇ ਦਫ਼ਤਰ ਹੈ, ਚੰਗੀ ਗੱਲ ਹੈ।
ਸਿੱਧੂ ਸਾਹਿਬ, ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਵੱਲੋਂ ਵੀ ਕਾਂਗਰਸ ਤੇ ਹੀ ਸਵਾਲ ਚੁੱਕੇ ਗਏ ਸੀ ਵੀ ਜਿਹੜੇ ਪਾਰਟੀਆਂ 'ਚੋਂ ਬਦਲ ਕੇ ਆਉਂਦੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ, ਜਿਹੜੇ ਪੱਕੇ ਰਹਿੰਦੇ ਉਹਨਾਂ ਨੂੰ ਨਹੀਂ ਦਿੱਤੀਆਂ ਜਾਂਦੀਆਂ।
ਹਾਂਜੀ।
ਸ਼ਮਸ਼ੇਰ ਸਿੰਘ ਦੁੱਲੋ।
ਉਹਨਾਂ ਦੇ ਜਿਹੜੇ ਆਪਦੇ ਵਿਚਾਰ ਨੇ, ਉਹਨਾਂ ਦੇ ਆਪਦੇ ਵਿਚਾਰ ਨੇ ਉਹ।
ਚਲੋ ਜੀ, ਚਲੀਏ।
ਪਰਸਨਲ ਉਹਨਾਂ ਦੇ ਵਿਚਾਰ ਨੇ।
ਸਿੱਧੂ ਸਾਹਿਬ।
ਉਹ ਜੀ ਜੋ ਮਰਜ਼ੀ ਕਹਿ ਦੇਣ ਜੀ, ਇੱਥੋਂ ਦਾ ਨਾਗਰਿਕ ਹੈ, ਇੱਥੇ ਇਲੈਕਸ਼ਨ ਲੜਦਾ ਹੈ, ਇੱਥੇ ਐਮਪੀ ਬਣਿਆ ਹੈ, ਸਾਡੇ ਮਾਨਯੋਗ ਲੀਡਰ ਨੇ। ਇਹ ਬੁਖਲਾਵਟ ਹੈ। ਮੈਂ ਦੱਸਾਂ, ਮੋਦੀ ਸਾਹਿਬ ਤੇ ਸ਼ਾਹ ਸਾਹਿਬ ਆ ਪਿਛਲੇ ਤਿੰਨ ਫੇਜ਼ ਹੋ ਗਏ ਨੇ, ਇਹਦੇ ਜੋ ਰਿਜ਼ਲਟ ਆਏ ਨੇ ਨਾ, ਇਹ ਤੋਂ ਮੈਨੂੰ ਲੱਗਦਾ ਬੀਜੇਪੀ ਵੀ ਗਈ, ਬੀਜੇਪੀ ਦੀ ਉਹ ਪੋਜੀਸ਼ਨ ਨਹੀਂ ਰਹੀ।
ਉਹ ਤਾਂ ਕਹਿ ਰਹੇ ਜੀ 400 ਤੋਂ ਪਾਰ ਆ ਅਸੀਂ।
ਤਾਂ ਅਸੀਂ ਕਹਿ ਦਿੰਦੇ ਹਾਂ ਅਸੀਂ 400 ਤੋਂ ਪਾਰ ਹਾਂ। ਇਹ ਤਾਂ ਲੋਕਾਂ ਨੇ ਡਿਸਾਈਡ ਕਰਨਾ ਹੈ, ਇਹ ਟੈਲੀਵਿਜ਼ਨਾਂ ਨੇ ਤੇ ਮੀਡੀਆ ਨੇ ਤਾਂ ਨਹੀਂ ਡਿਸਾਈਡ ਕਰਨਾ ਕਿ ਕੋਈ ਪਾਰਟੀ 400 ਤੋਂ ਪਾਰ ਹੋਊਗੀ ਜਾਂ 150 ਤੇ ਰਹਿ ਜੂਗੀ।
ਕੀ ਲੱਗਦਾ ਇੰਡੀਆ ਅਲਾਇੰਸ ਜਿੱਤ ਪ੍ਰਾਪਤ ਕਰੇਗਾ?
100%, 100%।
ਤੁਸੀਂ ਹੁਣੇ ਕਿਹਾ ਕਿ ਪਾਸ ਛੱਡੋ, ਪਾਸ, ਤੁਸੀਂ ਕਿਹਾ ਪਾਸ ਛੱਡੋ, ਤੁਸੀਂ ਦੋ ਵਾਰੀ ਕਿਹਾ ਕਿ ਪਾਸ ਛੱਡੋ, ਲੇਕਿਨ ਲੋਕ ਤਾਂ ਤੁਹਾਡਾ ਪਾਸ ਦੇਖ ਕੇ ਤੁਹਾਨੂੰ ਵੋਟਾਂ ਪਾਉਣਗੇ ਨਾ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਲੋਕ ਜੀਤ ਮਹਿੰਦਰ ਸਿੱਧੂ ਨੂੰ ਵੋਟਾਂ ਪਾਉਣਗੇ, ਮੇਰੇ ਕੰਮ ਦੇਖ ਕੇ ਵੋਟਾਂ ਪਾਉਣਗੇ।
ਮੈਂ ਕੰਮ ਨਹੀਂ ਕਿਹਾ, ਮੈਂ ਕੰਮ ਤਾਂ ਕਿਹਾ ਹੀ ਨਹੀਂ।
ਸ਼ਖਸੀਅਤ ਕਾਹਦੇ ਨਾਲ? ਇੱਕ ਸ਼ਖਸੀਅਤ ਕਾਹਦੇ ਨਾਲ ਬਦਲੀ?
ਨਹੀਂ, ਮੈਂ ਕਦੇ ਵਰਡ ਕੰਮ ਯੂਜ਼ ਨਹੀਂ ਕੀਤਾ। ਮੈਂ ਕਿਹਾ ਮੇਰੀ ਜ਼ਬਾਨ, ਮੇਰੀ ਇੰਟੈਗ੍ਰਿਟੀ, ਮੇਰੀ ਓਨੈਸਟੀ, ਮੇਰਾ ਹਾਰਡ ਵਰਕ, ਮੇਰੀ ਦਿਲਚਸਪੀ ਕੰਮ ਕਰਾਉਣ ਦੀ, ਇਸ ਦੀ ਛਵੀ ਨੂੰ ਮੈਨੂੰ ਤੇ ਕਾਂਗਰਸ ਦੀ ਜੋ ਪੈਟ ਵੋਟ ਹੈ, ਕੋਰ ਵੋਟ ਹੈ, ਉਹ ਇਕੱਠੀ ਕਰਕੇ ਅਸੀਂ ਕਾਮਯਾਬ ਹੋਵਾਂਗੇ। ਕੰਮ ਨਹੀਂ ਕਿਹਾ।
ਸਿੱਧੂ ਸਾਹਿਬ, ਜੇ ਗੱਲ ਕਰੀਏ ਮੌਜੂਦਾ ਰਾਜਨੀਤਿਕ ਹਾਲਾਤਾਂ ਦੀ, ਲੋਕ ਮੁੱਦੇ ਵਿਸਾਰ ਕੇ ਨਿੱਜੀ ਹਮਲੇ ਕੀਤੇ ਜਾ ਰਹੇ ਨੇ। ਤੁਹਾਨੂੰ ਲੱਗਦਾ ਰਾਜਨੀਤੀ ਨਿਗਾਰ ਨਹੀਂ ਆ ਰਿਹਾ ਦਿਨੋਂ ਦਿਨ?
ਮੈਨੂੰ ਦੱਸੋ, ਮੈਂ ਕਿਸੇ ਦੇ ਨਿੱਜੀ ਹਮਲਾ ਕੀਤਾ ਹੋਵੇ?
ਕਿਉਂਕਿ ਸਵਾਲ ਜਿਹੜੇ ਹੋ ਰਹੇ ਨੇ, ਇੱਕ ਦੂਜੇ ਦੇ ਨਿੱਜੀ ਹੋ ਰਹੇ ਨੇ।
ਜਿਹੜਾ ਕੋਈ ਕਰ ਰਿਹਾ, ਤੁਸੀਂ ਉਹਨੂੰ ਸਵਾਲ ਪੁੱਛੋ। ਜੀਤ ਮਹਿੰਦਰ ਨੇ ਹਲੇ ਤੱਕ ਕਿਸੇ ਵੀ ਵਿਰੋਧੀ ਪਾਰਟੀ ਦੇ ਜਿਹੜਾ ਵੀ ਕੋਈ ਉਮੀਦਵਾਰ ਹੈ, ਕੋਈ ਨਿੱਜੀ ਹਮਲਾ ਨਹੀਂ ਕੀਤਾ। ਅਸੀਂ ਬਲੀਵ ਹੀ ਨਹੀਂ ਕਰਦੇ ਨਿੱਜੀ ਹਮਲਾ। ਕੀ ਕਰੋਗੇ ਤੁਸੀਂ? ਜਦੋਂ ਉਹ ਤਾਂ ਗਈ, ਉਹ ਤੇ ਕੀ ਹਮਲਾ ਕਰੋਗੇ? ਸੋ ਇਸ ਕਰਕੇ ਜਿਹੜੀ ਚੀਜ਼ ਹੈ, ਇਲੈਕਸ਼ਨ ਮੁੱਦਿਆਂ ਤੇ ਲੜੀ ਜਾਂਦੀ ਹੈ।
Thank you.